ਪਹਿਲੀ ਵਾਰੀ ਤੁਸੀਂ ਡੈਬਿਊ ਕੀਤਾ ਤੇ ਪਹਿਲੀ ਵਾਰੀ ਇੰਨਾ ਵੱਡਾ ਮੋਰਚਾ ਮਾਰ ਲਿਆ, ਕੀ ਕਹਿਣਾ ਚਾਹੋਗੇ?
ਇਹ ਸਾਰਾ ਇੱਕ ਇੱਕ ਟੀਮ ਸੀ ਸਾਰੇ ਜਿਹਨਾਂ ਨੇ ਰਲ ਕੇ ਕੰਮ ਕੀਤਾ।
ਪਹਿਲੀ ਵਾਰੀ ਮੈਨੂੰ ਲੱਗਦਾ ਹੋਇਆ ਜੀ ਵੀ ਕਿਸੇ ਫਿਲਮ ਵਾਸਤੇ ਲੋਕਾਂ ਨੇ ਜਦੋਂ ਥੀਏਟਰੀਕਲ ਰਿਲੀਜ਼ ਹੋਈ ਸਿਨੇਮਾ 'ਚ, ਤਾਂ ਉਦੋਂ ਇੱਕ ਸੌ ਸਤਾਰਾਂ ਦੇ ਕਰੀਬ ਲੋਕਾਂ ਨੇ ਐਡੀਆਂ ਐਡੀਆਂ ਪੋਸਟਾਂ ਪਾਈਆਂ, ਲਿਖ ਕੇ ਫਿਲਮ ਬਾਰੇ ਲਿਖਿਆ, ਫਿਲਮ ਦੇ ਹਨਾ ਵੀ ਆਹ ਚੰਗਾ ਸੀ, ਇਹਦੇ 'ਚ ਆਹ ਚੰਗਾ ਸੀ, ਤਾਰੀਫਾਂ ਲਿਖੀਆਂ ਲੋਕਾਂ ਨੇ।
ਹੂੰ
ਤਾਂ ਉਹਨਾਂ ਇੱਕ ਮੈਨੂੰ ਲੱਗਦਾ ਉਹਨਾਂ ਦੇ ਲਫ਼ਜ਼ਾਂ ਦੀ ਤਾਕਤ, ਉਹ ਐਨਰਜੀ, ਉਹ ਇਹ ਜਿਹੜੇ ਫਿਲਮਫੇਅਰ ਅਵਾਰਡ ਨੇ ਹਨਾ, ਤਾਂ ਉਹ ਪਰਮਾਤਮਾ ਦਾ ਸਾਰਾ ਉਹ ਆਸ਼ੀਰਵਾਦ ਸੀ ਜਿਹੜਾ ਉਹਨਾਂ ਸ਼ਬਦਾਂ ਵਿੱਚ ਦੀ ਹੋ ਕੇ ਆਇਆ, ਵੀ ਉਹ ਐਨਰਜੀ ਉੱਥੋਂ ਤੱਕ ਪਹੁੰਚੀ।
ਤੁਸੀਂ ਸੋਚਿਆ ਸੀ ਵੀ ਐਦਾਂ ਦਾ ਕੁਝ ਹੋ ਜਾਊਗਾ ਪਹਿਲੀ ਵਾਰੀ? ਸੀਗਾ ਮਾਈਂਡ ਨਹੀਂ ਸੋਚਿਆ ਸੀਗਾ।
ਨਹੀਂ, ਫਿਲਮ ਫੇਅਰ ਅਵਾਰਡ ਤਾਂ ਨਹੀਂ ਸੋਚਿਆ ਸੀ ਜੀ, ਅਵਾਰਡ ਨਹੀਂ ਸੋਚਿਆ।
ਤੁਸੀਂ ਕਿਵੇਂ ਸੋਚਿਆ ਸੀ ਕਿ ਮੈਂ ਫਿਲਮ ਦੇ ਥਰੂ ਲੋਕਾਂ ਨੂੰ ਦੱਸਾਂ ਵੀ ਕੀ ਸਟੋਰੀ ਹੈ ਉਹਦੀ?
ਸਿਨੇਮਾ ਤਾਂ ਦੇਖੋ ਐਂਟਰਟੇਨ ਐਂਟਰਟੇਨ ਐਂਟਰਟੇਨ, ਦੇਖੋ ਸਿਨੇਮੇ ਦੀ ਪਹਿਲੀ ਸ਼ਰਤ ਇਹ ਆ। ਬਟ ਕੀ ਹੁੰਦਾ ਨਾ, ਤੁਸੀਂ ਕਈ ਵਾਰੀ ਪ੍ਰਭਾਵਿਤ ਹੁੰਦੇ ਹੋ ਕੁਝ ਫਿਲਮ ਮੇਕਰਸ ਤੋਂ ਵੀ ਯਾਰ ਉਹ ਐਂਟਰਟੇਨ ਵੀ ਕਰਦੇ ਆ ਪਰ ਕੋਈ ਗੱਲ ਕਰ ਜਾਂਦੇ ਆ। ਤਾਂ Rode College ਵੀ ਗੱਲ ਕਰਦੀ ਸੀ ਯੂਥ ਦੀ, ਆਪਣਾ ਮੂਲ ਪਛਾਣ, ਤੇ ਲੋਕੀ ਰੋ ਕੇ ਨਿਕਲੇ, ਮੈਸੇਜ ਆਏ ਲੋਕਾਂ ਦੇ ਬਹੁਤ ਸਾਰੇ ਹਨਾ, ਕੁੜੀਆਂ ਬਹੁਤ ਰੋਈਆਂ।
ਸੱਚੀ ਬੱਸਾਂ ਰੋਕ ਰੋਕ ਕੇ ਪੱਥਰ ਮਾਰੇ?
ਕਹਾਣੀ ਉਹ ਬੱਸਾਂ ਵਾਲਿਆਂ ਦੀ ਨਹੀਂ ਸੀ, ਨਾ ਰੋੜੇ ਮਾਰਨ ਵਾਲਿਆਂ ਦੀ ਕਹਾਣੀ ਸੀ, ਕਹਾਣੀ ਯੂਥ ਦੀ ਸੀ।
ਅੱਛਾ,
ਇੱਕ ਜਦੋਂ ਲਾਸਟ ਦੀ ਡੈਥ ਵਾਲਾ ਸੀਨ ਸੀ, ਤਾਂ ਉਸ ਦਿਨ ਹੀ ਸਵੇਰੇ ਸਾਰੇ ਅਪਸੈਟ ਸੀ, ਕਿਉਂਕਿ ਮੈਨੂੰ ਲੱਗਦਾ ਹੁੰਦਾ ਇੱਕ ਪਿਓ ਦੇ ਤੌਰ ਤੇ ਵੀ ਯਾਰ ਜਵਾਨ ਮੁੰਡਾ ਤੁਹਾਡਾ, ਚਾਹੇ ਤੁਸੀਂ ਫਿਲਮ ਹੀ ਬਣਾ ਰਹੇ ਆ, ਵੀ ਤੁਸੀਂ ਸੜਕ ਤੇ ਸ਼ੂਟ ਕਰ ਰਹੇ ਆ, ਕੰਟੀਨ ਤੇ ਵੀ ਬੱਸ ਭੰਨਤੀ ਸਾੜਤੀ, ਤਾਂ ਉਹਦੇ 'ਚ ਪ੍ਰਧਾਨ ਦੀ ਲਾਸ਼ ਮਿਲੀ ਔਰ ਉਹ ਰੋ ਰਹੇ ਨੇ ਸਾਰੇ ਮੁੰਡੇ ਕੁੜੀਆਂ ਰੱਖ ਕੇ, ਫਿਰ ਉਹਦਾ ਸੰਸਕਾਰ ਹੋ ਰਿਹਾ, ਸੌ ਬੰਦਾ ਉੱਥੇ, ਉਹਦੀ ਮਾਂ ਰੋ ਰਹੀ ਆ, ਔਰ ਮੈਂ ਉਹ ਸ਼ੂਟ ਕਰ ਰਿਹਾ। ਕਿਤੇ ਦਿਮਾਗ 'ਚ ਆਉਂਦਾ ਸੀ ਵੀ ਯਾਰ ਕਿਆ ਮੂਰਖ ਬੰਦਾ ਤੂੰ।
ਸਤਿ ਸ਼੍ਰੀ ਅਕਾਲ ਜੀ, SadeAala Radio ਦੇਖ ਰਹੇ ਹੋ ਤੁਸੀਂ, ਮੈਂ ਸ਼ਾਈਨ ਤੁਹਾਡਾ ਸਵਾਗਤ ਕਰਦੀ ਹਾਂ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਲ ਹੀ 'ਚ Punjab 'ਚ ਫਿਲਮ ਫੇਅਰ ਅਵਾਰਡ ਸੀਗੇ ਜਿਹੜੇ ਸਾਰੇ ਕਲਾਕਾਰਾਂ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਸੀਗੇ, ਲੇਕਿਨ ਸਭ ਤੋਂ ਵੱਧ ਇਸ ਰਾਤ ਇੱਕ ਜੋੜੀ ਨੇ, ਇੱਕ ਪਿਓ ਪੁੱਤ ਦੀ ਜੋੜੀ ਨੇ ਹਿਸਟਰੀ ਬਣਾਤੀ। ਸਿਰਫ ਉਹਨਾਂ ਦੀ ਫਿਲਮ ਰੋਡੇ ਵਾਲਾ ਕਾਲਜ ਨੇ ਸਿਰਫ ਪੰਜਾਬੀਆਂ ਦਾ ਦਿਲ ਹੀ ਨਹੀਂ ਜਿੱਤਿਆ, ਬਲਕਿ ਪਹਿਲੀ ਵਾਰੀ ਬੈਸਟ ਡੈਬਿਊ ਐਕਟਰ ਔਰ ਡਾਇਰੈਕਟਰ ਦਾ ਅਵਾਰਡ ਲੈ ਕੇ ਘਰ ਨੂੰ ਵੀ ਚੱਲ ਗਏ। ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕ ਸਰ, ਸਤਿ ਸ੍ਰੀ ਅਕਾਲ।
Thank you ਜੀ, thank you, thank you.
ਕਿਵੇਂ ਹੋ ਤੁਸੀਂ?
ਠੀਕ ਹੈ, ਬਹੁਤ ਵਧੀਆ।
ਸਰ? ਪਹਿਲੀ ਵਾਰੀ ਸੀਗਾ ਤੁਹਾਡੇ ਲਈ, ਪਹਿਲੀ ਵਾਰੀ ਤੁਸੀਂ ਡੈਬਿਊ ਕੀਤਾ ਤੇ ਪਹਿਲੀ ਵਾਰੀ ਇੰਨਾ ਵੱਡਾ ਮੋਰਚਾ ਮਾਰ ਲਿਆ, ਕੀ ਕਹਿਣਾ ਚਾਹੋਗੇ?
ਮੈਂ ਹਮੇਸ਼ਾ ਹੀ ਕਹੂੰਗਾ, ਮੈਨੂੰ ਲੱਗਦਾ ਸੇਮ ਹੀ ਸਾਡਾ ਵਿਊ ਪੁਆਇੰਟ ਆ ਕਿ ਇਹ ਸਾਰਾ ਇੱਕ ਇੱਕ ਟੀਮ ਸੀ ਸਾਰੇ ਜਿਹਨਾਂ ਨੇ ਰਲ ਕੇ ਕੰਮ ਕੀਤਾ, ਅਤੇ ਇਕੱਲੀ ਮਿਹਨਤ ਹੀ ਨਹੀਂ, ਜਿਵੇਂ ਪਿਆਰ, ਲੋਕਾਂ ਦੀਆਂ ਦੁਆਵਾਂ, ਸਾਰਾ ਕੁਛ ਇੰਨੇ ਸਾਲਾਂ ਤੋਂ ਜੁੜਿਆ ਆ ਰਿਹਾ।
ਮੈਂ ਮੈਨੂੰ ਲੱਗਦਾ ਮੈਂ ਕੱਲ੍ਹ ਹੀ ਇਹ ਲਿਖਿਆ ਸੀਗਾ ਕਿ ਸੋਸ਼ਲ ਮੀਡੀਆ 'ਤੇ ਵੀ ਕਿ ਜਦੋਂ ਦੀ Rode College release ਹੋਈ ਹੈ, ਉਦੋਂ ਦਾ ਹੀ ਲੋਕਾਂ ਨੇ ਇੰਨਾ ਪਿਆਰ ਦਿੱਤਾ, ਹੌਲੀ ਹੌਲੀ ਥੀਏਟਰੀਕਲੀ, ਫਿਰ ਓ ਟੀ ਟੀ 'ਤੇ ਆਈ, ਫਿਰ ਜਿਵੇਂ ਜਿਵੇਂ ਲੋਕ ਦੇਖਦੇ ਗਏ, ਉਹ ਇੱਕ ਕੋਂਸਟੈਂਟ ਸਪੋਰਟ ਮਿਲਦੀ ਰਹੀ। ਜਿਵੇਂ ਕਹਿ ਦਈਏ ਕਿ ਕਲੈਕਟਿਵ ਇੱਕ ਫਾਈਨਲ ਇੱਕ ਵਿਕਟਰੀ ਮਿਲ ਗਈ ਹੁੰਦੀ ਹੈ ਅਵਾਰਡ ਨਾਲ ਪੂਰਾ।
ਉਹ ਇੱਕ ਐਨਰਜੀ ਸੀ ਬਣੀ ਹੋਈ ਨਾ, ਤਾਂ ਜਦੋਂ ਓ ਟੀ ਟੀ ਤੇ ਗਈ ਤਾਂ ਉਹ ਪਹਿਲੀ ਵਾਰੀ ਮੈਨੂੰ ਲੱਗਦਾ ਹੋਇਆ ਜੀ ਵੀ ਕਿਸੇ ਫਿਲਮ ਵਾਸਤੇ ਲੋਕਾਂ ਨੇ ਜਦੋਂ ਥੀਏਟਰੀਕਲ ਰਿਲੀਜ਼ ਹੋਈ ਸਿਨੇਮਾ 'ਚ, ਤਾਂ ਉਦੋਂ ਇੱਕ ਸੌ ਸਤਾਰਾਂ ਦੇ ਕਰੀਬ ਲੋਕਾਂ ਨੇ ਐਡੀਆਂ ਐਡੀਆਂ ਪੋਸਟਾਂ ਪਾਈਆਂ, ਲਿਖ ਕੇ ਫਿਲਮ ਬਾਰੇ ਲਿਖਿਆ, ਫਿਲਮ ਦੇ ਹਨਾ ਵੀ ਆਹ ਚੰਗਾ ਸੀ, ਇਹਦੇ 'ਚ ਆਹ ਚੰਗਾ ਸੀ, ਤਾਰੀਫਾਂ ਲਿਖੀਆਂ ਲੋਕਾਂ ਨੇ।
ਹੂੰ
ਤਾਂ ਫਿਰ ਉਦੋਂ ਬਾਅਦ ਜਦੋਂ ਓ ਟੀ ਟੀ ਤੇ ਗਈ ਤਾਂ ਫਿਰ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੇ ਜਿਨ੍ਹਾਂ ਨੇ ਨਹੀਂ ਦੇਖੀ ਥੀਏਟਰ ਨਹੀਂ ਜਾ ਸਕੇ, ਫਿਰ ਇੱਕ ਵਾਰ ਹੋਇਆ ਨਾ। ਤਾਂ ਉਹ ਕੀ ਸੀ ਨਾ, ਮੈਨੂੰ ਲੱਗਦਾ ਜੀ ਉਹ ਕੋਈ ਅੱਛੇ ਸਾਹਿਤ ਨਾਲ ਜੁੜੇ ਹੋਏ ਲੋਕ ਨੇ, ਕੋਈ ਪ੍ਰੈਸ ਵਾਲੇ ਨੇ, ਤਾਂ ਮੈਨੂੰ ਲੱਗਦਾ ਕੋਈ ਐਕਟਰ ਨੇ, ਕੋਈ ਫਿਲਮ ਮੇਕਰ ਨੇ, ਜਾਂ ਪਹਿਲਾਂ ਕੰਮ ਕਰ ਚੁੱਕੇ ਨੇ ਜਾਂ ਕਰ ਰਹੇ ਨੇ, ਉਹ ਉਹਨਾਂ ਦੀ ਗਿਣਤੀ ਬਹੁਤ ਸੀ। ਚੰਗੇ ਦਰਸ਼ਕ ਬਹੁਤ ਨੇ। ਸਾਨੂੰ ਲੱਗਦਾ ਹੁੰਦਾ ਸਾਡੇ ਘਰਾਂ 'ਚ ਬੈਠੇ ਨਾ ਪਿੰਡਾਂ ਵਾਲੇ ਜਿਹੜੇ ਮੁੰਡੇ ਬਹੁਤ ਅੱਛੇ ਦਰਸ਼ਕ ਨੇ, ਬਹੁਤ ਅੱਛੀ ਆਡੀਅੰਸ ਆ ਉਹ। ਤਾਂ ਜੇ ਤੁਸੀਂ ਕਹੋ ਵੀ ਉਹ ਚੰਗੀ ਮਾੜੀ ਫਿਲਮ ਦੇਖਦੇ ਨੇ ਹਨਾ, ਉਹਨਾਂ ਨੂੰ ਪਤਾ ਹੁੰਦਾ ਵੀ ਚੰਗੀ ਕਿਹੜੀ ਆ, ਤੇ ਤਾਂ ਉਹਨਾਂ ਨੇ ਬਹੁਤ ਤਾਰੀਫ ਕੀਤੀ ਫਿਲਮ ਦੀ, ਖੁੱਲ੍ਹ ਕੇ ਸਾਹਮਣੇ ਆਏ। ਤਾਂ ਉਹਨਾਂ ਇੱਕ ਮੈਨੂੰ ਲੱਗਦਾ ਉਹਨਾਂ ਦੇ ਲਫ਼ਜ਼ਾਂ ਦੀ ਤਾਕਤ, ਉਹ ਐਨਰਜੀ, ਉਹ ਇਹ ਜਿਹੜੇ ਫਿਲਮਫੇਅਰ ਅਵਾਰਡ ਨੇ ਹਨਾ, ਤਾਂ ਉਹ ਪਰਮਾਤਮਾ ਦਾ ਸਾਰਾ ਉਹ ਆਸ਼ੀਰਵਾਦ ਸੀ ਜਿਹੜਾ ਉਹਨਾਂ ਸ਼ਬਦਾਂ ਵਿੱਚ ਦੀ ਹੋ ਕੇ ਆਇਆ, ਵੀ ਉਹ ਐਨਰਜੀ ਉੱਥੋਂ ਤੱਕ ਪਹੁੰਚੀ।
ਤੁਸੀਂ ਸੋਚਿਆ ਸੀ ਵੀ ਐਦਾਂ ਦਾ ਕੁਝ ਹੋ ਜਾਊਗਾ ਪਹਿਲੀ ਵਾਰੀ?
ਨਹੀਂ, ਫਿਲਮ ਫੇਅਰ ਅਵਾਰਡ ਤਾਂ ਨਹੀਂ ਸੋਚੇ ਸੀ ਜੀ, ਅਵਾਰਡ ਨਹੀਂ ਸੋਚੇ ਸੀ।
ਸੀਗਾ ਮਾਈਂਡ 'ਚ? ਨਹੀਂ ਸੋਚਿਆ ਸੀਗਾ।
ਬਸ ਹਾਂ ਇਹ ਪਤਾ ਸੀ ਵੀ ਯਾਰ ਆਪਣੀ ਫਿਲਮ ਦੇਖ ਕੇ ਹਰ ਬੰਦਾ ਕਹੇਗਾ ਵੀ ਅੱਛੀ ਫਿਲਮ ਬਣਾਈ ਆ ਤੁਸੀਂ। ਤਾਂ ਪਹਿਲੀ ਤਾਂ ਕੋਸ਼ਿਸ਼ ਇਹੀ ਹੁੰਦੀ ਹੈ ਦਰਸ਼ਕ ਐਂਟਰਟੇਨ ਹੋਣ, ਦਰਸ਼ਕ ਬਾਹਰ ਨਿਕਲ ਕੇ ਦਿਮਾਗਾਂ 'ਚ ਫਿਲਮ, ਮੇਰੀ ਕੋਸ਼ਿਸ਼ ਵੀ ਕਲਾਈਮੈਕਸ ਤੋਂ ਬਾਅਦ ਨਾ ਲੋਕੀ ਦਿਮਾਗ 'ਚ ਫਿਲਮ ਘਰੇ ਲੈ ਕੇ ਜਾਣ, ਉਹਦੇ ਕਰੈਕਟਰ ਨਾਲ ਰਹਿਣ, ਵੀ ਯਾਰ ਉਹਦੇ ਦਿਮਾਗ 'ਚ ਨਿਕਲ ਨਹੀਂ ਪਾ ਰਹੇ ਹਨਾ, ਤਾਂ ਇੱਕ ਅੱਛੀ ਫਿਲਮ ਉਹੀ ਮੰਨੀ ਜਾਂਦੀ ਹੈ।
ਹੂੰ
ਤਾਂ ਉਹ ਤਾਂ ਫਿਲਮ ਦੇ ਰਿਲੀਜ਼ ਵੇਲੇ ਚੀਜ਼ਾਂ ਹੋ ਗਈਆਂ ਸੀ ਹਨਾ, ਤਾਂ ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਉਹ ਬਲੈਸਿੰਗਸ ਉਹ ਚੱਲ ਰਹੀਆਂ ਨੇ ਨਾਲ ਅਜੇ ਵੀ।
ਘਰ ਦਾ ਕੀ ਮਾਹੌਲ ਸੀ ਜਦੋਂ ਇਹ ਅਵਾਰਡ ਗਏ ਘਰੇ?
ਘਰ ਦਾ ਤਾਂ ਦੇਖੋ ਜੀ, ਅਗਰ ਇੱਕ ਘਰ 'ਚ ਦੋ ਫਿਲਮ ਫੇਅਰ ਅਵਾਰਡ ਜਾਂਦੇ ਨੇ ਹਨਾ, ਤਾਂ ਕਿਉਂਕਿ ਮੈਨੂੰ ਲੱਗਦਾ ਅਵਾਰਡ ਹੈ ਹੀ ਉਹਨਾਂ ਦੇ, ਕਿਉਂਕਿ ਅਸੀਂ ਘਰੋਂ ਦੂਰ ਰਹਿੰਦੇ ਹਾਂ, ਤਾਂ ਇੱਕ ਫਿਲਮ ਬਣਾਉਣ ਵਾਸਤੇ ਤੁਹਾਡੀ ਤੁਹਾਨੂੰ ਟਾਈਮ ਲੱਗਦਾ, ਤੁਹਾਡੀਆਂ ਮੀਟਿੰਗਸ ਹੁੰਦੀਆਂ ਨੇ, ਫਿਲਮ ਦੀ ਰਾਈਟਿੰਗ, ਤਿਆਰੀ, ਕੌਣ ਪ੍ਰੋਡਿਊਸ ਕਰੇਗਾ, ਤਾਂ ਕਾਫੀ ਟਾਈਮ ਨਿਕਲ ਜਾਂਦਾ।
ਦੋ ਦੋ ਅਵਾਰਡ।
ਫਿਰ ਜਦੋਂ ਫਿਲਮ ਸ਼ੁਰੂ ਹੁੰਦੀ ਆ, ਲਿਖਣ ਤੋਂ ਲੈ ਕੇ ਐਗਜ਼ੀਕਿਊਸ਼ਨ, ਜਦੋਂ ਸ਼ੂਟ ਚੱਲਦਾ, ਤਾਂ ਉਹ ਐਸੇ ਦਿਨ ਹੁੰਦੇ ਨੇ ਤੁਸੀਂ ਘਰੇ ਜਾ ਹੀ ਨਹੀਂ ਪਾਉਂਦੇ, ਤੁਹਾਡੇ ਕੋਈ ਗਮੀ ਖੁਸ਼ੀ ਤੁਸੀਂ ਉੱਥੇ ਨਹੀਂ ਜਾ ਪਾਓਗੇ, ਬਹੁਤ ਸਾਰੇ ਰਿਸ਼ਤੇਦਾਰ ਦੋਸਤ ਗੁੱਸੇ ਹੋ ਜਾਂਦੇ ਨੇ ਤੁਹਾਡੇ ਹਨਾ ਜਾਣਨ ਵਾਲੇ।
ਹੂੰ ਬਿਲਕੁਲ।
ਤਾਂ ਫਿਰ ਪੋਸਟ ਪ੍ਰੋਡਕਸ਼ਨ ਚੱਲ ਪੈਂਦੀ ਆ, ਤਾਂ ਡਾਇਰੈਕਟਰ ਤਾਂ ਜਮਾਂ ਹੀ ਨਹੀਂ ਨਿਕਲ ਪਾਉਂਦਾ, ਉਹ ਤਾਂ ਬਿਲਕੁਲ ਹੀ ਉੱਪਰ ਜਿਵੇਂ ਹਨਾ ਗੋਡ ਪਰਸਪੈਕਟਿਵ ਹੁੰਦਾ ਇੱਕ, ਉਹ ਕੁਝ ਵੀ ਸੁਣਨਾ ਨਹੀਂ ਛੱਡ ਸਕਦਾ। ਉਹਨੂੰ ਲੱਗਦਾ ਹੁੰਦਾ ਮੈਂ ਇੱਧਰੋਂ ਬੀਜੀਐਮ ਵਾਲਾ ਛੱਡਤਾ ਤਾਂ ਨਾ ਹੋ ਜੇ, ਮੈਂ ਐਡੀਟਰ ਕੋਲ ਉੱਠ ਖੜਿਆ ਨਾ ਹੋ ਜੇ, ਵੀ ਐਫ ਐਕਸ ਤੋਂ ਆ ਗਿਆ ਨਾ ਹੋ ਜੇ। ਤਾਂ ਉਹ ਬੜਾ ਹੀ ਹੁੰਦਾ ਵੀ ਤੁਸੀਂ ਭਗਤੀ ਵਾਲਾ ਕੰਮ ਹੀ ਹੁੰਦਾ ਵੀ ਇੰਨੇ ਦਿਨ ਦੀ ਭੋਰੇ 'ਚ ਭਗਤੀ ਆ। ਤਾਂ ਉਹ ਪਿੱਛੇ ਜਿਹੜੇ ਘਰ ਦੇ ਕੰਮ ਹੁੰਦੇ ਨੇ ਸਾਡੇ, ਹਨਾ, ਕੋਈ ਬੱਚਿਆਂ ਦੇ ਸਕੂਲ ਜਾਣਾ, ਹਨਾ, ਕੋਈ ਪੇਰੈਂਟ ਮੀਟਿੰਗ ਹੈ, ਕੋਈ ਦੁੱਖ ਸੁੱਖ ਹੈ, ਕੋਈ ਘਰ ਦੀਆਂ ਲੋੜਾਂ ਨੇ, ਤਾਂ ਉਹ ਸਾਡੀਆਂ ਮਾਵਾਂ, ਸਾਡੀਆਂ ਘਰ ਵਾਲੀਆਂ ਉਹ ਦੇਖ ਰਹੀਆਂ ਨੇ।
ਬਿਲਕੁਲ।
ਇਹ ਅਵਾਰਡ ਤਾਂ ਉਹਨਾਂ ਦੇ ਆ।
ਵਿਸ਼ਾਲ, ਤੁਹਾਡੇ ਲਈ ਤਾਂ ਬਹੁਤ ਵੱਡਾ ਦਿਨ ਸੀ, ਤੁਸੀਂ ਤਾਂ ਬਹੁਤ ਡਰੇ ਵੀ ਹੋਣੇ ਜਦੋਂ ਤੁਸੀਂ ਸਟੇਜ ਤੇ ਗਏ ਹੋਣੇ ਅਵਾਰਡ ਲੈਣ ਲਈ।
ਹਾਂਜੀ।
ਕੀ ਕੁਝ ਚੱਲ ਰਿਹਾ ਸੀ ਤੁਹਾਡੇ ਮਾਈਂਡ 'ਚ?
ਥੋੜ੍ਹਾ ਕਿ ਮੈਂ ਕਿਹਾ ਦਸ ਦਿਨ ਪਹਿਲਾਂ ਤਾਂ ਕੋਈ ਸੀਗਾ ਹੀ ਨਹੀਂ ਦਿਮਾਗ 'ਚ, ਇੱਕਦਮ ਸੋਚਿਆ ਨਹੀਂ ਸੀ, ਇੱਕਦਮ ਨੋਮੀਨੇਸ਼ਨ ਆਈ, ਉੱਥੇ ਗਏ ਸਟੇਜ 'ਤੇ ਅਤੇ ਇੱਕਦਮ ਜਦੋਂ ਨਾਂ ਬੋਲਿਆ। ਇੱਕ ਵਾਰੀ ਤਾਂ ਹੁੰਦਾ ਜੇ ਤੁਸੀਂ ਸਟੇਜ 'ਤੇ ਜਾਂਦੇ ਇੰਨੇ, ਕਿਉਂਕਿ ਤੁਹਾਡੇ ਤੋਂ ਵੱਡੇ ਵੱਡੇ ਆਰਟਿਸਟ ਜਿਨ੍ਹਾਂ ਨੂੰ ਤੁਸੀਂ ਸਾਰੀ ਲਾਈਫ ਦੇਖਦੇ ਹੀ ਆਏ ਹੋ, ਜਿਨ੍ਹਾਂ ਤੋਂ ਇੰਨੇ ਇੰਸਪਾਇਰ ਹੋ, ਤੁਹਾਡੇ ਸਾਹਮਣੇ ਬੈਠੇ ਨੇ ਅਤੇ ਤੁਹਾਨੂੰ ਦੇਖ ਰਹੇ ਨੇ, ਅਤੇ ਇੱਕ ਸੀਗਾ ਮਨ 'ਚ ਕਿ ਯਾਰ ਮੈਂ ਕੀ ਬੋਲਾਂ, ਕੀ ਕਵਾਂ, ਠੀਕ ਆ।
ਬਿਲਕੁਲ। ਹੂੰ
ਅਤੇ ਪਰ ਫਿਰ ਮੈਂ ਅੱਖਾਂ ਬੰਦ ਕਰਕੇ ਮੈਂ ਕਿਹਾ ਚਲੋ।
ਸਰ, Rode College ਜਿਹੜੀ ਮੂਵੀ ਆ, ਤੁਸੀਂ ਕਿਵੇਂ ਸੋਚਿਆ ਸੀ ਕਿ ਮੈਂ ਫਿਲਮ ਦੇ ਥਰੂ ਲੋਕਾਂ ਨੂੰ ਦੱਸਾਂ ਵੀ ਕੀ ਸਟੋਰੀ ਹੈ ਉਹਦੀ? ਕਿਵੇਂ ਤੁਹਾਡੇ ਮਾਈਂਡ 'ਚ ਆਈ ਸੀਗੀ?
ਦੇਖੋ, ਪਹਿਲਾਂ ਤਾਂ ਨਾ ਅਸੀਂ ਸ਼ੁਰੂ ਹੁੰਦੇ ਐਂਟਰਟੇਨ ਤੋਂ। ਸਿਨੇਮਾ ਤਾਂ ਦੇਖੋ ਐਂਟਰਟੇਨ, ਐਂਟਰਟੇਨ, ਐਂਟਰਟੇਨ। ਦੇਖੋ, ਸਿਨੇਮੇ ਦੀ ਪਹਿਲੀ ਸ਼ਰਤ ਇਹ ਆ। ਬਟ ਕੀ ਹੁੰਦਾ ਨਾ, ਤੁਸੀਂ ਕਈ ਵਾਰੀ ਪ੍ਰਭਾਵਿਤ ਹੁੰਦੇ ਹੋ ਕੁਝ ਫਿਲਮ ਮੇਕਰਸ ਤੋਂ ਵੀ ਯਾਰ ਉਹ ਐਂਟਰਟੇਨ ਵੀ ਕਰਦੇ ਆ ਪਰ ਕੋਈ ਗੱਲ ਕਰ ਜਾਂਦੇ ਆ, ਔਰ ਗੱਲ ਤੁਸੀਂ ਕਹਿੰਦੇ ਵਾਓ ਯਾਰ, ਹਨਾ। ਤੁਸੀਂ ਚਾਹੇ ਰਾਜੂ ਇਰਾਨੀ ਦਾ ਸਿਨੇਮਾ ਦੇਖੋ, ਸਭ ਮੈਨੂੰ ਬਹੁਤ ਪਸੰਦ ਆ, ਹਨਾ, ਚਾਹੇ ਮੁੰਨਾ ਬਾਈ ਐਮ ਬੀ ਬੀ ਐਸ ਰਾਹੀਂ ਕੀਤੀ ਗੱਲ ਉਹਨੇ, ਚਾਹੇ ਉਹ ਪੀਕੇ ਰਾਹੀਂ ਕੀਤੀ, ਥ੍ਰੀ ਇਡੀਅਟ ਰਾਹੀਂ ਕੀਤੀ, ਹਨਾ। ਕਦੇ ਉਹਨੇ ਸਿੱਖਿਆ ਸਿਸਟਮ ਤੇ ਸਵਾਲ ਉਠਾਇਆ, ਤਾਂ ਫਿਰ ਉਹ ਹਨਾ ਵਿਧੂ ਵਿਨੋਦ ਚੋਪੜਾ ਸਰ ਦੀ ਬਾਰ੍ਹਵੀਂ ਫੇਲ ਆਈ, ਰੀਸਟਾਰਟ ਰੀਸਟਾਰਟ, ਕਿਆ ਉਹ ਪੰਪ ਕਰਦੇ ਨੇ ਬੰਦੇ ਨੂੰ, ਹਨਾ, ਸਟਰਗਲ ਕਰਨ ਵਾਸਤੇ। ਕਮਾਲ ਦੀਆਂ ਫਿਲਮਾਂ ਨੇ ਨਾ। ਸਾਡੇ Punjabi ਸਿਨੇਮੇ 'ਚ ਵੀ ਇੱਦਾਂ ਦੀਆਂ ਫਿਲਮਾਂ ਬਣੀਆਂ, ਹਨਾ। ਤਾਂ ਮੈਨੂੰ ਪਰਸਨਲੀ ਚੰਨ ਪਰਦੇਸੀ ਬਹੁਤ ਪਸੰਦ ਸੀ, ਹਾਲਾਂਕਿ ਉਹ ਇੱਦਾਂ ਦੀ ਫਿਲਮ ਸੀ, ਉਹ ਜਗੀਰਦਾਰੀ ਤੇ ਸੀ, ਪੁਰਾਣੇ ਜਦੋਂ ਪਹਿਲਾਂ ਸੀਰੀ ਜਗੀਰਦਾਰ ਉਹਨਾਂ ਦੀ ਫਿਲਮ ਸੀ, ਬਟ ਉਹ ਬਹੁਤ ਮਿਊਜ਼ੀਕਲ ਡਰਾਮਾ ਸੀ। ਫਿਰ ਸ਼ਹੀਦ ਮੁਹੱਬਤ ਬੂਟਾ ਸਿੰਘ ਬਣੀ, ਉਹ ਵੰਡ ਤੇ ਜਿਹੜਾ ਉਹ ਪਿਆਰ ਦੇ ਦੋ ਜਣਿਆਂ ਦਿਖਾਇਆ ਬੂਟਾ ਸਿੰਘ ਦਾ, ਹਨਾ, ਯਾਰ ਉਹ ਬਿਨਾਂ ਵਜ੍ਹਾ ਹੀ ਉਹ ਮਿਲ ਨਹੀਂ ਪਾਇਆ ਉਹਨੂੰ, ਹਨਾ, ਕਿਆ ਇਮੋਸ਼ਨ ਸੀ ਕਮਾਲ ਦੇ। ਵੀ ਉੱਦਾਂ ਦੀਆਂ ਕਿੰਨੀਆਂ ਕਹਾਣੀਆਂ ਦੱਬ ਕੇ ਰਹਿ ਗਈਆਂ, ਹਨਾ। ਉਹਨੇ ਮਨੋਜ ਪੰਜ ਸਰ ਨੇ ਕਿਆ ਕਮਾਲ ਦੀ ਗੱਲ ਕੀਤੀ। ਫਿਰ ਅਨੁਰਾਗ ਸਿੰਘ ਨੇ Punjab ਉੱਨੀ ਸੌ ਚੁਰਾਸੀ ਬਣਾਈ, ਹਨਾ। ਤਾਂ ਮਾਵਾਂ ਦੇਖੋ, ਸਰਕਾਰਾਂ ਨੇ ਕੁਛ ਕੀਤਾ, ਜਥੇਬੰਦੀਆਂ ਨੇ ਕੁਛ ਕੀਤਾ, ਪਰ ਜਿਹੜੀਆਂ ਮਾਵਾਂ ਉਹਦੇ ਪੁੱਤਾਂ ਨੂੰ ਉਡੀਕਦੀਆਂ ਸੀ ਘਰ ਹੀ ਨਹੀਂ ਮੁੜੇ, ਛੋਟੀ ਛੋਟੀ ਗੱਲ ਪਿੱਛੇ, ਤਾਂ ਉਹ ਚੁੱਲ੍ਹੇ ਵਿੱਚ ਆਵਾਂਗਾ ਸਵਾਹ ਬਣ ਕੇ ਲਾਸਟ ਤੱਕ ਕਲਾਈਮੈਕਸ ਸੀ ਦਲਜੀਤ ਭਾਜੀ ਦਾ, ਤਾਂ ਬਹੁਤ ਕਮਾਲ ਦਾ ਸਿਨੇਮਾ ਸੀ ਉਹ। ਫਿਰ ਮੈਨੂੰ ਲਵ ਸਟੋਰੀਆਂ ਪਸੰਦ ਨੇ ਜਗਦੀਪ ਸਿੱਧੂ ਹੋਣਾਂ ਦੀ, ਅੰਬਰਦੀਪ ਦਾ ਸਿਨੇਮਾ ਪਸੰਦ ਆ ਮੈਨੂੰ, ਲਾਹੌਰੀਏ, ਅੰਗਰੇਜ਼ ਸਾਰੀਆਂ, ਹਨਾ। ਤਾਂ ਉਹ ਬਹੁਤ ਅੱਛੇ ਮੇਕਰ ਨੇ ਸਾਰੇ। ਮੈਨੂੰ ਜਤਿੰਦਰ ਮੌਰ ਦਾ ਸਿਨੇਮਾ ਬਹੁਤ ਪਸੰਦ ਆ, ਸਿਕੰਦਰ ਪਸੰਦ ਆ ਮੈਨੂੰ, ਮੌੜ ਪਸੰਦ ਆ। ਤਾਂ ਉਹ ਕਿਤੇ ਨਾ ਕਿਤੇ ਹੁੰਦਾ ਸੀ ਵੀ ਯਾਰ ਮੈਂ ਜੋ ਫਿਲਮ ਬਣਾਵਾਂ ਤਾਂ ਮੈਂ ਕੋਈ ਗੱਲ ਕਰੂੰਗਾ, ਮੈਂ ਇਕੱਲਾ ਮਸਾਲਾ ਨਹੀਂ ਹੋਏਗਾ। ਤਾਂ Rode College ਵੀ ਗੱਲ ਕਰਦੀ ਸੀ ਯੂਥ ਦੀ, ਆਪਣਾ ਮੂਲ ਪਛਾਣ, ਤੇ ਲੋਕੀ ਰੋ ਕੇ ਨਿਕਲੇ, ਮੈਸੇਜ ਆਏ ਲੋਕਾਂ ਦੇ ਬਹੁਤ ਸਾਰੇ, ਹਨਾ। ਕੁੜੀਆਂ ਬਹੁਤ ਰੋਈਆਂ, ਤਾਂ ਜਦੋਂ ਟੀਮ ਥੀਏਟਰਾਂ 'ਚ ਗਈ ਤਾਂ ਮੈਨੂੰ ਲੱਗਦਾ ਵੀ ਉਹ ਕਿਉਂਕਿ ਇਹਦੇ ਇਹਦੇ ਕਲਾਈਮੈਕਸ ਇਹਦੀ ਡੈਥ ਦਾ ਸੀਨ ਸੀ, ਤਾਂ ਉਹ ਕੁੜੀਆਂ ਦੀਪ ਕਿੱਥੇ ਆ, ਤੁਹਾਡਾ ਨਦੀਪ ਨਹੀਂ ਆਇਆ, ਹਨਾ? ਤਾਂ ਪਤਾ ਲੱਗਦਾ ਸੀ ਲੋਕ ਜੁੜ ਗਏ ਨੇ ਕਰੈਕਟਰਾਂ ਨਾਲ। ਤਾਂ ਉਹ ਬਸ ਇਹ ਸੀ ਵੀ ਮੇਰਾ ਮਨ ਸੀ ਮੈਂ ਗੱਲ ਕਰਨੀ ਹੈ ਕੋਈ, ਹਨਾ? ਤਾਂ ਉਹ ਅਸੀਂ ਕਹਿਣ 'ਚ ਕਾਮਯਾਬ ਹੋਏ, ਤਾਂ ਬਸ ਇਦਾਂ ਹੀ ਫਿਲਮ ਬਣੀ ਜੀ ਉਹ।
ਜਿਵੇਂ Rode College ਦੀ ਜਿਹੜੀ ਹਿਸਟਰੀ ਆ ਉਹ ਸਾਰੇ ਸਾਰਿਆਂ ਨੂੰ ਪਤਾ, ਤੁਸੀਂ ਆਪਣੀ ਅੱਖੀਂ ਸਾਰਾ ਕੁਝ ਦੇਖਿਆ ਸੀਗਾ, ਕੀ ਕੁਝ ਸੀਗਾ ਉਸ ਟਾਈਮ?
ਹਾਂ, ਮੈਂ ਪੜ੍ਹਿਆ ਹੀ ਉੱਥੇ ਆ ਜੀ। ਮੇਰਾ ਤਾਂ ਮੇਰਾ ਤਾਂ ਪਿੰਡ ਹੀ ਰੋਡੇ ਆ, ਦੋ ਕਿਲੋਮੀਟਰ ਤੇ ਪਿੰਡ ਆ ਸਾਡਾ।
ਅੱਛਾ,
ਮੇਰੇ ਤਾਂ ਸਕੂਲਿੰਗ ਵੀ ਉੱਥੋਂ, ਕਾਲਜ ਵੀ ਉੱਥੋਂ, ਬੀਏ ਵੀ ਉੱਥੋਂ ਕੀਤੀ, ਪੋਲੀਟੈਕਨਿਕ ਡਿਪਲੋਮਾ ਵੀ ਉੱਥੇ ਹੀ ਕਰਦੇ ਸੀ। ਤਾਂ ਤਿੰਨ ਸੰਸਥਾਵਾਂ ਨੇ ਉੱਥੇ, ਮੈਂ ਤਿੰਨਾਂ 'ਚ ਹੀ ਘੁੰਮਿਆ ਬਹੁਤ।
ਸੱਚੀ ਬੱਸਾਂ ਰੋਕ ਰੋਕ ਕੇ ਪੱਥਰ ਮਾਰੇ ਜਾਂਦੇ ਸੀਗੇ?
<laughs> ਨਹੀਂ, ਪੱਥਰ ਰੋਕ ਕੇ ਨਹੀਂ ਮਾਰੇ ਜਾਂਦੇ ਸੀ। ਐਕਚੁਅਲ 'ਚ ਮੈਂ ਥੋੜਾ ਸੁਧਾਰ ਕਰਦਾ। ਤਾਂ ਕਈ ਵਾਰੀ ਕੀ ਹੁੰਦਾ, ਲੌਂਗ ਰੂਟ ਦੀਆਂ ਬੱਸਸ ਸੀ, ਤਾਂ ਉਹ ਫਿਰ ਉੱਥੇ ਸਰਕਾਰੀ ਸਟਾਪ ਨਹੀਂ ਹੁੰਦੇ ਸੀ।
ਹੂੰ
ਤਾਂ ਸਟੂਡੈਂਟ ਦੀ ਜਿੱਦ ਹੁੰਦੀ ਸੀ ਵੀ ਅਸੀਂ ਤਾਂ ਵੀ, ਕਿਉਂਕਿ ਦੇਖੋ ਜਵਾਨੀ ਵੇਲੇ ਤਾਂ ਹਰ ਕੋਈ ਰਾਜਾ ਬਾਦਸ਼ਾਹ, ਤਾਂ ਉਹ ਕਹਿੰਦੇ ਤੁਹਾਡੀ ਕੀ ਮਜਾਲ ਆ ਤੁਸੀਂ ਨਾ ਰੋਕੋ। ਫਿਰ ਜੇ ਉਹਨੂੰ ਲੱਗਦਾ ਸੀ ਵੀ ਇਹ ਤੇਜ਼ ਆ ਰਹੇ ਨਹੀਂ ਰੋਕਣਗੇ, ਤਾਂ ਮੂਹਰੇ ਖੜ ਜਾਂਦੇ ਇੱਟ ਲੈ ਕੇ।
ਹੂੰ
ਤਾਂ ਮਾਹੌਲ ਸੀ, ਤਾਂ ਅਸਲ 'ਚ ਜਿਹੜਾ ਮਾਹੌਲ ਦੇ ਵਿੱਚ ਦੀ ਕਹਾਣੀ ਲੰਘਦੀ ਸੀ। ਕਹਾਣੀ ਉਹ ਬੱਸਾਂ ਵਾਲਿਆਂ ਦੀ ਨਹੀਂ ਸੀ, ਨਾ ਰੋੜੇ ਮਾਰਨ ਵਾਲਿਆਂ ਦੀ ਕਹਾਣੀ ਸੀ, ਕਹਾਣੀ ਯੂਥ ਦੀ ਸੀ।
ਅੱਛਾ।
ਤਾਂ ਜਦੋਂ ਤੁਸੀਂ ਉੱਨੀ ਸੌ ਨੱਬੇ ਦੋ ਹਜ਼ਾਰ ਗਿਆਰਾਂ ਤੱਕ ਦੀ ਦੋ ਹਜ਼ਾਰ ਪੰਜ ਛੇ ਦਾ ਮਾਹੌਲ ਦਿਖਾਓਗੇ ਤਾਂ ਘਟਨਾਵਾਂ ਦਿਖਾਵਾਂਗੇ, ਹਨਾ? ਜੇ ਤੁਸੀਂ ਉੱਨੀ ਸੌ ਸੱਠ ਸੱਤਰ ਦੀ ਗੱਲ ਕਰੋਗੇ ਤਾਂ ਐਮਰਜੈਂਸੀ ਦਾ ਦਿਖਾਓਗੇ ਨਾ ਵੀ ਦੇਸ਼ 'ਚ ਕੀ ਹਾਲਾਤ ਚੱਲ ਰਹੇ ਸੀ। ਤਾਂ ਜਿਹੜਾ ਅੱਛਾ ਮੇਕਰ ਉਹ ਹਾਲਾਤ ਦਿਖਾਏਗਾ ਵੀ ਆਲੇ ਦੁਆਲੇ ਆ ਚੱਲ ਰਿਹਾ ਸੀ, ਠੀਕ ਆ।
ਹੂੰ
ਕੰਧ ਤੋਂ ਬਾਹਰ ਬੁਲਟ ਮੋਟਰਸਾਈਕਲ ਵਾਲੇ ਖਾੜਕੂ ਸਿੰਘ ਨੇ, ਤਾਂ ਅੰਦਰ ਮੁੰਡੇ ਪੜ੍ਹ ਰਹੇ ਨੇ, ਤਾਂ ਉਹ ਕਿਵੇਂ ਰਿਲੇਟ ਹੁੰਦੀਆਂ ਨੇ ਚੀਜ਼ਾਂ, ਹਾਲਾਤ ਕੀ ਚੱਲ ਰਹੇ ਨੇ, ਤਾਂ ਉਹ ਮਾਹੌਲ ਉਹ ਸੀ ਬੇਸਿਕਲੀ।
ਵਿਸ਼ਾਲ ਦੀ ਐਂਟਰੀ ਕਿਵੇਂ ਹੋਈ?
ਵਿਸ਼ਾਲ ਦੱਸੂਗਾ।
ਇਹ ਮੈਂ ਆਇਆ ਤਾਂ ਸੀ ਐਜ਼ ਅ ਅਸਿਸਟੈਂਟ ਡਾਇਰੈਕਟਰ ਕੰਮ ਕਰਨ ਹੀ, ਪਰ ਜਦੋਂ ਮੈਨੂੰ ਆ ਕੇ ਪਤਾ ਲੱਗਿਆ ਕਿ ਟੀਮ ਨੇ ਫੈਸਲਾ ਲੈ ਚੁੱਕਿਆ ਕਿ ਤੁਹਾਨੂੰ ਐਜ਼ ਐਨ ਐਕਟਰ।
ਅੱਛਾ ਅੱਛਾ, ਤੁਹਾਨੂੰ ਪਹਿਲਾਂ ਨਹੀਂ ਪਤਾ ਸੀਗਾ,
ਨਹੀਂ, ਪਹਿਲਾਂ ਨਹੀਂ ਸੀ। ਇੱਥੇ ਆ ਕੇ ਜਾਣੀ ਡਿਸਾਈਡ ਹੋਇਆ ਕਿ ਕਿ ਮੈਂ ਐਜ਼ ਐਨ ਐਕਟਰ ਹੀ ਕੰਮ ਕਰੂੰਗਾ, ਬਸ ਫਿਰ ਉੱਧਰ ਤਿਆਰੀ ਸ਼ੁਰੂ ਕਰਤੀ।
ਤੇ ਫਿਰ ਡਰ ਗਏ ਕਿ ਨਹੀਂ?
ਨਹੀਂ, ਥੋੜ੍ਹਾ ਜਿਹਾ ਤਾਂ ਹੁੰਦਾ ਹੀ ਆ ਪਰ।
ਇੱਕ ਹੁੰਦਾ ਨਾ ਆਪਣੇ ਘਰ ਦੇ ਸਾਹਮਣੇ ਕੋਈ ਬੋਲ ਨਹੀਂ ਸਕਦਾ, ਤੁਹਾਡੇ ਨਾਲ ਤਾਂ ਤੁਹਾਡੇ ਫਾਦਰ ਸਾਹਿਬ ਸੀਗੇ, ਕਿੰਨਾ ਕੁ ਤੁਹਾਡੇ ਮਨ 'ਚ ਡਰ ਸੀਗਾ?
ਹਾਂਜੀ, ਅਸਲ ਸੀਗਾ ਕਿ ਜਿਹੜੀ ਟੀਮ ਸੀ, ਟੀਮ ਬਹੁਤ ਸਟਰੋਂਗ ਸੀ, ਕਿਉਂਕਿ ਉਹ ਵੀ ਮੈਨੂੰ ਲੱਗਦਾ ਛੇ ਮਹੀਨੇ ਸਾਲ ਹੋ ਗਿਆ ਸੀ ਉਹਨਾਂ ਨੂੰ ਵੀ ਲੱਗਿਆ ਨੂੰ, ਤੇ ਇੱਕ ਮੇਰੀ ਬੌਂਡਿੰਗ ਉਹਨਾਂ ਨਾਲ ਬਹੁਤ ਸੋਹਣੀ ਹੋ ਗਈ ਸੀ, ਐਜ਼ ਅ ਫਰੈਂਡ ਸਰਕਲ ਹੀ ਬਣ ਗਿਆ ਸਾਡਾ। ਸੋ ਮੈਨੂੰ ਲੱਗਦਾ ਨਹੀਂ ਅਸੀਂ ਆਪਸ 'ਚ ਬਾਹਲੀਆਂ ਗੱਲਾਂ ਕੀਤੀਆਂ, ਮੈਂ ਟੀਮ ਨਾਲ ਹੀ ਰਹਿੰਦਾ ਸੀ, ਉੱਥੇ ਅਸੀਂ ਤਿਆਰੀ ਕਰਦੇ ਸੀ, ਉੱਥੇ ਹੀ ਬੈਠਦੇ ਹੁੰਦੇ ਸੀ। ਜਿਹਨਾਂ ਨੇ ਕੁਝ ਦੱਸਣਾ ਕਰਨਾ ਵੀ ਹੁੰਦਾ ਸੀਗਾ, ਜੋ ਟੀਮ ਹੁੰਦੀ ਸੀ ਉਹਨਾਂ ਨੂੰ ਦੱਸ ਦਿੰਦੇ ਸੀ, ਉਹ ਮੇਰੇ ਨਾਲ ਉਵੇਂ ਕਰ ਲੈਂਦੇ ਸੀ।
ਕਿਵੇਂ ਕਿਵੇਂ ਕਰਾਉਂਦੇ ਹੁੰਦੇ ਸੀ ਸਰ ਤੁਹਾਡੇ ਤੋਂ ਸੈੱਟ ਤੇ?
ਮੈਨੂੰ ਲੱਗਦਾ ਨਹੀਂ ਇਹਨਾਂ ਨੇ ਡਾਇਰੈਕਟ ਕੁਛ ਦੱਸਿਆ।
ਹੂੰ
ਉਹ ਜਦੋਂ ਅਸੀਂ ਸਾਰੀ ਟੀਮ ਰਾਈਟਿੰਗ 'ਤੇ ਬੈਠਦੇ ਸੀ ਜਾਂ ਜਦੋਂ ਆਪਾਂ ਸਟੋਰੀ ਨਰੇਟ ਕਰਦੇ ਹਾਂ ਸਾਰੇ ਜਾਣੇ, ਉਦੋਂ ਵਿਊ ਪੁਆਇੰਟ ਸੀ ਕੈਰੈਕਟਰ ਨੂੰ ਲੈ ਕੇ ਐਂ ਕਰਨਾ, ਐਂ ਕਰਨਾ।
ਦੋ ਜਗ੍ਹਾ ਮੈਨੂੰ ਲੱਗਦਾ ਪ੍ਰੋਬਲਮ ਆਈ। ਪ੍ਰੋਬਲਮ ਕੀ ਆਈ ਵੀ ਮੈਨੂੰ ਲੱਗਿਆ ਵੀ ਯਾਰ ਜੋ ਮੈਂ ਸੋਚਿਆ ਉਹ ਨਹੀਂ ਹੋ ਰਿਹਾ। ਇੱਕ ਥਾਂ ਤੇ ਤਾਂ ਜਦੋਂ ਇਹਨੇ ਮੰਤਰੀ ਨੂੰ ਸਟੇਜ ਤੇ ਬੋਲਣਾ ਸੀ
ਹੂੰ
ਹੂੰ
ਤਾਂ ਉੱਥੇ ਉਹ ਬਹੁਤ ਨੈਚੁਰਲ ਸੀ, ਤਾਂ ਮੈਨੂੰ ਲੱਗਿਆ ਵੀ ਯਾਰ ਇੱਥੇ ਥੋੜਾ ਡਰਾਮਾ ਕ੍ਰੀਏਟ ਕਰਦੇ ਆ ਲੋਕਾਂ ਨੂੰ, ਕਿਉਂਕਿ ਲੋਕ ਨਾ ਜਦੋਂ ਕਿਸੇ ਕਰਪਟ ਲੀਡਰ ਦੇ ਖਿਲਾਫ ਕੋਈ ਉੱਠ ਕੇ ਬੋਲਦਾ ਤਾਂ ਲੋਕ ਸਵਾਦ ਲੈਂਦੇ ਆ ਵੀ ਯਾਰ ਵਾਹ, ਮਾਰੀ ਮੂੰਹ ਤੇ ਦੇ ਚਪੇੜ, ਚਾਹੇ ਸ਼ਬਦਾਂ ਦੀ ਚਪੇੜ ਆ।
ਹੂੰ
ਉੱਥੇ ਮੈਨੂੰ ਲੱਗਦਾ ਥੋੜਾ ਡਰਾਮਾ ਕ੍ਰੀਏਟ ਕਰੀਏ, ਥੋੜਾ ਜਿਹਾ ਓਵਰ ਜਾਂਦੇ ਆ। ਤਾਂ ਇੱਕ ਜਦੋਂ ਲਾਸਟ ਦੀ ਡੈਥ ਵਾਲਾ ਸੀਨ ਸੀ ਤਾਂ ਉਸ ਦਿਨ ਹੀ ਸਵੇਰੇ ਸਾਰੇ ਅਪਸੈਟ ਸੀ, ਕਿਉਂਕਿ ਮੈਨੂੰ ਲੱਗਦਾ ਹੁੰਦਾ ਇੱਕ ਪਿਓ ਦੇ ਤੌਰ ਤੇ ਵੀ ਯਾਰ ਜਵਾਨ ਮੁੰਡਾ ਤੁਹਾਡਾ, ਚਾਹੇ ਤੁਸੀਂ ਫਿਲਮ ਹੀ ਬਣਾ ਰਹੇ ਆ, ਵੀ ਤੁਸੀਂ ਸੜਕ ਤੇ ਸ਼ੂਟ ਕਰ ਰਹੇ ਆ, ਕੰਟੀਨ ਤੇ ਵੀ ਬੱਸ ਭੰਨਤੀ ਸਾੜਤੀ, ਤਾਂ ਉਹਦੇ 'ਚ ਪ੍ਰਧਾਨ ਦੀ ਲਾਸ਼ ਮਿਲੀ ਔਰ ਉਹ ਰੋ ਰਹੇ ਨੇ ਸਾਰੇ ਮੁੰਡੇ ਕੁੜੀਆਂ ਰੱਖ ਕੇ, ਫਿਰ ਉਹਦਾ ਸੰਸਕਾਰ ਹੋ ਰਿਹਾ, ਸੌ ਬੰਦਾ ਉੱਥੇ, ਉਹਦੀ ਮਾਂ ਰੋ ਰਹੀ ਆ ਔਰ ਮੈਂ ਉਹ ਸ਼ੂਟ ਕਰ ਰਿਹਾ। ਕਿਤੇ ਦਿਮਾਗ 'ਚ ਆਉਂਦਾ ਸੀ ਵੀ ਯਾਰ ਕਿਆ ਮੂਰਖ ਬੰਦਾ ਤੂੰ, ਹਨਾ, ਤੂੰ ਜਵਾਨ ਮੁੰਡੇ ਨੂੰ, ਪਰ ਫਿਰ ਆਪਣੇ ਆਪ ਨੂੰ ਨਹੀਂ ਨਹੀਂ ਯਾਰ ਇਹ ਫਿਲਮ ਹੈ, ਇਹ ਕੰਮ ਹੈ ਸਾਡਾ, ਹਨਾ, ਫਿਲਮ ਮੇਕਿੰਗ ਹੈ, ਕੀ ਗੱਲ ਹੈ। ਤਾਂ ਇਦਾਂ ਹੀ ਬੱਬੂ ਦੀ ਡੈਥ ਵਾਲਾ ਸੀਨ ਸੀ ਇੱਕ, ਤਾਂ ਉਹ ਹੁਣ ਪਿੰਡ ਆਪਦਾ ਸੀ, ਲੋਕ ਵਿਚਾਰੇ ਪਿਆਰ ਬਹੁਤ ਕਰਦੇ ਸੀ, ਪਿੰਡ 'ਚ ਬਣੀ ਬੜੀ ਪਰਮਾਤਮਾ ਦੀ ਕਿਰਪਾ ਨਾਲ, ਜਿਹਦੇ ਘਰੇ ਜਾਣਾ ਉਹਨੇ ਹਾਂ ਗੱਲ ਹੀ ਕੋਈ ਨਹੀਂ ਯਾਰ ਤੁਸੀਂ ਕਰ ਲਓ ਸ਼ੂਟ। ਹੁਣ ਜਾ ਕੇ ਉਹਨਾਂ ਨੂੰ ਤਾਂ ਪਤਾ ਨਹੀਂ ਕੀ ਕਰਨ ਲੱਗੇ ਆ, ਵੀ ਇਹ ਗੈਂਗਸਟਰ ਦਾ ਘਰ ਦਿਖਾਉਣਾ, ਉਹਦੀ ਡੈੱਡ ਬੋਡੀ ਦਿਖਾਉਣੀ ਆ, ਵੀ ਗੋਲੀਆਂ ਵੱਜੀਆਂ ਤੇ ਉਹ ਮੁੰਡੇ ਆਉਂਦੇ ਆ ਵੇਖਣ, ਤਾਂ ਉਹ ਦੀਪ ਵੀ ਖੜਾ ਤੇ ਉਹਦੇ ਦੋਸਤ ਵੀ ਖੜੇ ਆ, ਉਹ ਦੇਖ ਕੇ ਉਹਨੂੰ ਚੇਂਜ ਹੁੰਦਾ ਵੀ ਯਾਰ ਇਹ ਕੀ ਗੱਲ ਹੋ ਗਈ, ਮੰਤਰੀ ਨੇ ਮਰਵਾਤਾ ਇਹ। ਹੁਣ ਜਾ ਕੇ ਸਵੇਰੇ ਸਵੇਰੇ ਪ੍ਰੋਡਕਸ਼ਨ ਡਾਇਰੈਕਸ਼ਨ ਵਾਲੇ ਮੇਰਾ ਨਾਂ ਲਿਆ ਵੀ ਹੈਪੀ ਬਾਈ ਨੇ ਕਿਹਾ ਜੀ ਘਰੇ ਤੁਹਾਡੇ, ਉਹ ਕਹਿੰਦੇ ਹਾਂਜੀ ਹਾਂਜੀ ਕਰ ਲਓ, ਬਜ਼ੁਰਗ ਸੀ ਵਿਚਾਰੇ ਘਰੇ, ਸਾਊ ਜੇ ਪਰਿਵਾਰ ਸੀ ਜ਼ਿਮੀਂਦਾਰ ਸਾਡੇ ਪਿੰਡ ਦਾ, ਤਾਂ ਉਹ ਕਹਿੰਦੇ ਕਰ ਲਓ ਕਰ ਲਓ, ਜਾ ਕੇ ਪੱਲੀਆਂ ਵਿਛਾਉਣ ਲੱਗ ਗਏ। ਹੁਣ ਹੁਣ ਇੱਕ ਹੱਸਦੇ ਵਸਦੇ ਘਰੇ ਜਾ ਕੇ ਅਸੀਂ ਸੱਥਰ ਵਿਛਾ ਰਹੇ ਹਾਂ, ਤਾਂ ਮੈਨੂੰ ਲੱਗਦਾ ਨਾ ਉਹ ਸ਼ੂਟਿੰਗ 'ਚ ਉਹ ਚੀਜ਼ਾਂ ਔਖੀਆਂ ਔਖੀਆਂ ਹੁੰਦੀਆਂ ਨੇ।
ਤੁਸੀਂ ਇਮੋਸ਼ਨਲ ਹੋ ਗਏ।
ਫਿਰ ਹੋਰ ਦੇਖੋ, ਫਿਰ ਉਹ ਸਾਡੇ ਫਿਲਮ ਸਕੂਲ ਵਾਲੇ ਜਵਾਕ ਆ ਸਾਰੇ, ਕਹਿੰਦੇ ਐਂ ਕਰੋ ਜਿਹੜੇ ਬਜ਼ੁਰਗ ਘਰ ਦੀਆਂ ਔਰਤਾਂ ਨੇ ਨਾ, ਓਰੀਜਨਲ ਕਰੈਕਟਰ ਨੇ, ਐਕਟਰਾਂ ਤੋਂ ਬਿਨਾਂ ਇਹਨਾਂ ਨੂੰ ਵੀ ਬਹਾ ਲਓ, ਔਰ ਉਸ ਘਰ ਦੇ ਵਿੱਚ ਬਿਠਾ ਰੱਖੇ ਨੇ ਹੰਝੂ ਵਹਾਉਣ ਵਾਸਤੇ, ਹਨਾ।
ਅੱਛਾ,
ਹੁਣ ਦੇਖੋ ਤੁਸੀਂ ਸੋਚ ਕੇ ਦੇਖੋ, ਸਾਡੇ ਘਰੇ ਕੋਈ ਐਂ ਆ ਜੇ, ਹਨਾ, ਤਾਂ ਮੈਂ ਕਹਿੰਦਾ ਯਾਰ ਧੰਨ ਸੀ ਉਹ ਲੋਕ ਜਿਨ੍ਹਾਂ ਨੇ ਇੰਨਾ ਸਾਥ ਦਿੱਤਾ।
ਬਹੁਤ ਇਮੋਸ਼ਨਲ। ਹਮ ਸਹੀ ਗੱਲ।
ਪਰ ਮੈਨੂੰ ਲੱਗਦਾ ਯਾਰ ਫਿਲਮ ਮੇਕਿੰਗ 'ਚ ਕਰਨਾ ਪੈਂਦਾ, ਸ਼ੂਟ ਹੀ ਨਹੀਂ ਹੁੰਦੀਆਂ ਫਿਲਮਾਂ ਨਹੀਂ ਤਾਂ।
ਬਿਲਕੁਲ
ਹੁਣ ਜੇ ਤੁਸੀਂ ਟ੍ਰੇਨ ਦਾ ਕੋਈ ਲਾਈਨਾਂ ਤੇ ਸ਼ੂਟ ਕਰਨਾ ਤਾਂ ਨਾ ਤਾਂ ਤੁਹਾਨੂੰ ਰੇਲਵੇ ਵਾਲੇ ਮਨਜ਼ੂਰੀ ਦੇਣ, ਤਾਂ ਚੋਰੀ ਕਰਨਾ ਪੈਣਾ, ਕੈਮਰੇ ਲੈ ਕੇ ਭੱਜੋ ਕਰਕੇ ਸ਼ੂਟ। ਤੇ ਫਿਲਮ ਮੇਕਿੰਗ ਦਾ ਪਾਰਟ ਆ ਇਹ।
ਬਿਲਕੁਲ ਬਿਲਕੁਲ।
ਹਾਂਜੀ,
ਸਰ, ਤੁਸੀਂ ਤਾਂ ਇਮੋਸ਼ਨਲ ਹੋ ਗਏ ਸੀ। ਵਿਸ਼ਾਲ, ਕੋਈ ਇਹੋ ਜਿਹਾ ਸੀਨ, ਕੋਈ ਇਹੋ ਜਿਹਾ ਪਲ ਜਿਹੜਾ ਤੁਹਾਨੂੰ ਹੁਣ ਤੱਕ ਯਾਦ ਰਹਿੰਦਾ ਵੀ ਕੋਈ ਵਧੀਆ ਮੂਮੈਂਟ ਤੁਹਾਡਾ ਉਸ ਮੂਵੀ 'ਚ ਰਿਹਾ ਹੋ?
ਮਤਲਬ ਸਾਰੇ ਮੂਮੈਂਟ ਹੀ ਬਹੁਤ ਵਧੀਆ ਸੀਗੇ, ਕਿਉਂਕਿ ਜਿਵੇਂ ਕੈਰੈਕਟਰ ਦੀ ਮੈਂ ਪਹਿਲਾਂ ਦੱਸਿਆ ਕਿ ਇੱਕ ਆਰਕ ਸੀ ਹੈ ਨਾ, ਕਿ ਪਹਿਲਾਂ ਉਹ ਬਦਮਾਸ਼ ਹੁੰਦਾ, ਠੀਕ ਆ, ਪ੍ਰਧਾਨ ਹੁੰਦਾ, ਫਿਰ ਹੌਲੀ ਹੌਲੀ ਕਿਵੇਂ ਉਹਦੇ ਕੁਛ ਲਾਈਫ 'ਚ ਹੈ ਨਾ ਇੰਸੀਡੈਂਟਸ ਹੁੰਦੇ ਨੇ ਅਤੇ ਕਿਵੇਂ ਚੇਂਜ ਹੋ ਜਾਂਦਾ ਉਹ। ਅਤੇ ਉਹ ਦੋ ਦੋ ਸ਼ੇਡ ਸੀਗੇ ਡਿਫਰੈਂਟ, ਤੇ ਮੂਵਮੈਂਟ ਫਿਲਮ ਨਾਲੋਂ ਮੈਨੂੰ ਲੱਗਦਾ ਮੈਨੂੰ ਮੂਮੈਂਟਸ ਜੋ ਸੀ, ਜਿਵੇਂ ਸੈੱਟ 'ਤੇ ਇਕੱਠੇ ਸੀ, ਤਿਆਰੀ ਕੀਤੀ ਅੱਗੇ ਬਾਅਦ 'ਚ, ਉਹ ਮੈਨੂੰ ਥੋੜ੍ਹੀਆਂ ਜ਼ਿਆਦਾ ਚੇਤੇ ਨੇ, ਕਿਉਂਕਿ ਸਾਡੀ ਟੀਮ ਨਾਲ ਬੌਂਡ ਹੀ ਇਹੋ ਜਿਹਾ ਬਣ ਗਿਆ ਨਾਲ ਦੇ ਐਕਟਰਸ ਨਾਲ। ਤਾਂ ਰੋਜ਼ ਸਵੇਰੇ ਐਂ ਲੱਗਣਾ ਕਿ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਕਿ ਅੱਜ ਫਨ ਕਰਕੇ ਆਉਣਾ, ਖੱਪ ਪਾ ਕੇ ਆਉਣੀ ਹੈ, ਉਹਦੇ ਵਿੱਚ ਹੀ ਕੰਮ ਵੀ ਕਰ ਲੈਣਾ, ਐਕਟਿੰਗ ਵੀ ਕਰ ਲੈਣੀ, ਅਤੇ ਬਸ ਰਾਤ ਨੂੰ ਯਾਨੀ ਖੁਸ਼ ਹੋ ਕੇ ਸੌਂਈਦਾ ਸੀ, ਸਵੇਰੇ ਖੁਸ਼ੀ ਨਾਲ ਹੀ ਉੱਠੀਦਾ ਸੀ ਹਨਾ।
ਰਾਤ ਨੂੰ ਸੀਪ ਖੇਡ ਕੇ ਸੌਣਾ ਸੀ ਅੱਧਾ ਘੰਟਾ ਸਾਰਿਆਂ ਨੇ, ਔਰ ਸਵੇਰੇ ਅਸੀਂ ਪੰਜ ਚਾਰ ਕਿਲੋਮੀਟਰ ਤੇ ਰੁਕੇ ਹੋਏ ਸੀ ਕੋਠੀ 'ਚ ਇੱਕ, ਤਾਂ ਸਾਰਿਆਂ ਨੇ ਅਸੀਂ ਮੇਨ ਕੋਰ ਟੀਮ ਨੇ ਪਜੈਰੋ 'ਚ ਆਉਣਾ ਤੇ ਉਹਦੇ 'ਚ ਰੋਜ਼ ਇੱਕੋ ਗਾਣਾ ਲੱਗਦਾ ਸੀ, ਜੱਟ ਪੈਦਾ ਹੋਇਆ ਛਾਉਣ ਵਾਸਤੇ, ਪੈਸੇ ਪੂਸੇ ਬਾਰੇ ਸੋਚੇ ਦੁਨੀਆ। ਸਾਡਾ ਫੇਵਰੇਟ ਗਾਣਾ ਸੀ ਉਹ, ਨਿੱਤੋਂ ਲਾ ਲੈਣਾ, ਰਿਪੀਟ ਤੇ ਚੱਲਦਾ ਸੀ। ਅੱਛਾ ਮਾਹੌਲ ਸੀ, ਅੱਛੀਆਂ ਯਾਦਾਂ ਸੀ ਸ਼ੂਟ ਦੀਆਂ।
ਬਹੁਤ ਵਧੀਆ ਸੀਗਾ।
ਹਾਂ,
ਅੱਗੇ ਦਾ ਕੀ ਪਲਾਨ ਹੈ?
ਅੱਗੇ ਦਾ ਤਾਂ ਅਜੇ ਦੇਖੋ ਚੱਲ ਰਿਹਾ, ਕਰ ਰਹੇ ਹਾਂ, ਕੁਛ ਨਾ ਕੁਛ ਕਰਾਂਗੇ।
ਹੁਣ ਤੁਸੀਂ ਐਕਟਿੰਗ ਲਾਈਨ 'ਚ ਜਾਓਗੇ ਅੱਗੇ?
ਸੋਚ ਤਾਂ ਹਾਂਜੀ ਇਹੀ ਰਹੇ ਹਾਂ, ਅਤੇ ਬਾਕੀ ਜੋ ਵਾਹਿਗੁਰੂ ਚਾਹੁਣਗੇ, ਮਿਹਨਤ ਤੇ ਲੱਗੇ ਹੋਏ।
ਸਰ ਦੀ ਕੀ ਪਲੈਨਿੰਗ ਹੈ ਅੱਗੇ ਲੈਣਾ?
ਨਹੀਂ ਉਹ ਦੇਖੋ ਜੀ, ਪਤਾ ਕੀ, ਤੁਹਾਨੂੰ ਤੁਹਾਡੀ ਜਰਨੀ, ਤੁਸੀਂ ਆਪਦਾ ਕੰਮ ਕਰੋ ਹਨਾ, ਤਾਂ ਬਹੁਤ ਸਾਰੇ ਪਲਾਨ ਹੁੰਦੇ ਨੇ। ਮੈਨੂੰ ਲੱਗਦਾ ਪਿਛਲੀ ਫਿਲਮ ਡਾਕੂਆਂ ਦਾ ਮੁੰਡਾ ਥ੍ਰੀ ਕਰਕੇ ਹਟਿਆ ਮੈਂ ਦੇਵ ਬਾਈ ਉਹਨਾਂ ਨਾਲ, ਉਸ ਤੋਂ ਪਹਿਲਾਂ ਆਲਰੇਡੀ ਇੱਕ ਦੋ ਕਹਾਣੀਆਂ ਤੇ ਅਸੀਂ ਕੰਮ ਕਰ ਰਹੇ ਸੀ, ਤਾਂ ਫਿਰ ਉਸ ਤੋਂ ਬਾਅਦ ਮੈਂ ਇੱਕਦਮ ਉਹਦੇ 'ਚ ਬਿਜ਼ੀ ਹੋ ਗਿਆ। ਤਾਂ ਫਿਰ ਮੈਂ ਥੋੜ੍ਹਾ ਜਿਹਾ ਓਨੈਸਟੀ ਮੇਰੇ 'ਚ ਹੈਗੀ ਹੈ, ਮੈਂ ਜਿਹੜੇ ਕੰਮ ਨੂੰ ਲੱਗ ਜਾ ਮੈਂ ਪਾਸੇ ਨਹੀਂ ਝਾਕਦਾ। ਫਿਰ ਮੈਂ ਸਕ੍ਰਿਪਟਾਂ ਜਿੱਥੇ ਪਈਆਂ ਸੀ ਉੱਥੇ ਪਈਆਂ ਰਹਿਣ ਤੀਆਂ, ਤਾਂ ਮੈਨੂੰ ਲੱਗਦਾ ਛੇ ਸੱਤ ਅੱਠ ਮਹੀਨੇ ਮੈਂ ਬਿਲਕੁਲ ਝਾਕੇ ਹੀ ਨਹੀਂ ਉਹਨਾਂ ਵੱਲ। ਫਿਰ ਉਹਦੀ ਰਿਲੀਜ਼ ਸੀ ਆ ਜੂਨ ਦੀ, ਦੋ ਮਹੀਨੇ ਹੋਏ, ਡੇਢ ਮਹੀਨਾ, ਤਾਂ ਆਫਟਰ ਰਿਲੀਜ਼ ਫਿਰ ਪੰਦਰਾਂ ਵੀਹ ਦਿਨ ਘਰੇ ਛੁੱਟੀ ਮਾਰ ਕੇ ਤੇ ਜੁਲਾਈ 'ਚ ਮੈਂ ਉੱਤੇ ਬੈਠਾ, ਹਜੇ ਡੇਢ ਕੁ ਮਹੀਨਾ ਹੋਇਆ, ਤਾਂ ਬਸ ਉਹ ਐਂਡ ਪੁਆਇੰਟ 'ਤੇ ਨੇ, ਇੱਕ ਇੱਕ ਡਰਾਫਟ ਹੋ ਗਿਆ ਉਹਨਾਂ ਦਾ। ਤਾਂ ਉਹਨਾਂ 'ਚ ਫਿਰ ਅਸੀਂ ਸਾਰੀ ਟੀਮ ਹੁਣ ਬੈਠਦੇ ਹਾਂ ਵੀ ਯਾਰ ਆਪਾਂ ਆਹ ਸਕ੍ਰਿਪਟ ਕਰਦੇ ਹਾਂ, ਤਾਂ ਸਮੇਂ ਦੇ ਹਿਸਾਬ ਨਾਲ ਆਡੀਅੰਸ ਸ਼ਾਇਦ ਇੱਦਾਂ ਦੀ ਚੀਜ਼ ਦੇਖਣੀ ਚਾਹਵੇ, ਸ਼ਾਇਦ ਆਹ ਦੇਖਣਾ ਚਾਹਵੇ, ਤਾਂ ਉਹ ਆਪਣੇ ਆਪ ਨਾਲ ਅਸੀਂ ਰੋਜ਼ ਗੱਲ ਕਰਦੇ ਹੁੰਦੇ ਹਾਂ। ਵਾਹਿਗੁਰੂ ਨੂੰ ਮਨਜ਼ੂਰ ਹੈ, ਜਦੋਂ ਫੈਸਲਾ ਲੈ ਲਿਆ ਫਿਰ ਤਾਂ ਫਲੋਰ 'ਤੇ ਜਾ ਰਹੇ ਹਾਂ, ਹਨਾ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਸਰ ਹੁਣ ਨਵੇਂ ਨਵੇਂ ਡੈਬਿਊ ਕਰਨਾ ਚਾਹੁੰਦੇ ਆ, ਮੂਵੀਆਂ 'ਚ ਆਉਣਾ ਚਾਹੁੰਦੇ, ਐਕਟਿੰਗ ਕਰਨਾ ਚਾਹੁੰਦੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਸਬਰ ਰੱਖੋ, ਕਿਸੇ ਨੂੰ ਵੇਖ ਕੇ ਨਾ ਬਈ ਕਿਸੇ ਦੀ ਜਰਨੀ ਵੱਲ ਵੇਖ ਕੇ ਜੋ ਤੁਸੀਂ ਨਵੇਂ ਕੰਮ ਕਰੋਗੇ ਤਾਂ ਕਈ ਵਾਰੀ ਹੁੰਦਾ ਤੁਹਾਨੂੰ ਪੈਸੇ ਨਹੀਂ ਮਿਲਦੇ, ਫ੍ਰੀ ਵੀ ਫਿਲਮ ਕਰਨੀ ਪੈਂਦੀ ਆ, ਕਈ ਵਾਰੀ ਪੈਸੇ ਲੇਟ ਮਿਲਦੇ ਆ, ਕਈ ਵਾਰੀ ਤੁਸੀਂ ਆ ਕੇ ਇੱਥੇ ਮੁਹਾਲੀ ਰਹਿੰਦੇ ਹੋ, ਉੱਥੋਂ ਰੈਂਟ ਤੱਕ ਨਹੀਂ ਦਿੱਤੇ ਜਾਂਦੇ, ਹਨਾ, ਤੰਗੀਆਂ ਤੁਰਸ਼ੀਆਂ ਦੇ ਵਿੱਚ ਦੀ ਲੰਘ ਕੇ, ਤਾਂ ਉਹਨੂੰ ਤੁਸੀਂ ਸਟਰਗਲ ਦਾ ਨਾਮ ਨਾ ਦਿਓ।
ਬਿਲਕੁਲ
ਸਟਰਗਲ ਉਹਦੀ ਹੁੰਦੀ ਆ, ਕੋਈ ਦਿਹਾੜੀ ਕਰ ਰਿਹਾ, ਸਬਜ਼ੀ ਵੇਚ ਰਿਹਾ, ਕੀ ਪਤਾ ਉਹਦੇ ਸੁਪਨੇ ਕੋਈ ਹੋਰ ਹੋਣ, ਪਰ ਉਹਨੂੰ ਉਹ ਕਰਨਾ ਪੈ ਰਿਹਾ। ਸਾਡੀ ਸਟਰਗਲ ਨਹੀਂ ਗੀ, ਅਸੀਂ ਤਾਂ ਸ਼ੌਂਕ ਨਾਲ ਆਏ ਹਾਂ, ਘਰਦਿਆਂ ਤੋਂ ਵੀਰ ਕੇ ਆਏ ਹਾਂ ਵੀ ਅਸੀਂ ਆਹੀ ਕਰਨਾ। ਤਾਂ ਸਾਨੂੰ ਕੋਈ ਕਾਰਡ ਦੇ ਕੇ ਨਹੀਂ ਲੈ ਕੇ ਆਇਆ, ਸੱਦਾ ਪੱਤਰ ਦੇ ਕੇ ਵੀ ਤੁਹਾਡੇ ਬਿਨਾਂ ਸਰਦਾ ਹੀ ਨਹੀਂ, ਆ ਜਾਓ।
ਬਿਲਕੁਲ।
ਅਸੀਂ ਤਾਂ ਕੀੜੇ ਕੱਢਣ ਆਏ ਨਾ ਆਪਦੇ, ਵੀ ਸਾਡੀ ਰੂਹ ਨੂੰ ਇਹ ਚੰਗਾ ਲੱਗਦਾ। ਜਿਵੇਂ ਹੁਣ ਤੁਸੀਂ ਪੋਡਕਾਸਟ ਕਰ ਰਹੇ ਹੋ ਕਿ ਮੈਂ ਪੋਡਕਾਸਟ ਕਰਿਆ ਕਰਨੇ ਆ, ਹਨਾ, ਤੁਹਾਡੇ ਮਨ ਦੀ ਗੱਲ ਆ ਨਾ ਇਹ। ਹੁਣ ਇਹਦੇ ਜੇ ਦਿੱਕਤਾਂ ਆਉਣਗੀਆਂ ਤਾਂ ਤੁਸੀਂ ਚੱਲੋਗੇ ਨਾ,
ਬਿਲਕੁਲ।
ਹੁਣ ਬਾਹਰ ਸਾਡੇ ਮੁੰਡੇ ਜਾਂਦੇ ਨੇ ਚਾਅ ਨਾਲ ਵੀ ਅਸੀਂ ਬਾਹਰ ਜਾ ਕੇ ਕੈਨੇਡਾ ਸੈੱਟ ਹੋਣਾ, ਅਸੀਂ ਸ਼ਿਫਟਾਂ ਲਾਵਾਂਗੇ, ਕੰਮ ਕਰਾਂਗੇ। ਫਿਰ ਉਹ ਨੀਂਦਰੇ ਵੀ ਕੱਟਦੇ ਆ ਉੱਥੇ, ਕਿਉਂਕਿ ਉਹਨਾਂ ਦੀ ਜ਼ਿੱਦ ਆ ਨਾ ਉਹ ਵੀ ਅਸੀਂ ਬਗਾਨੇ ਮੁਲਕ ਜਾ ਕੇ ਸੈੱਟ ਹੋਣਾ। ਫਿਰ ਜਦੋਂ ਅਸੀਂ ਆਪਦੀ ਜ਼ਿੱਦ ਨਾਲ ਕਿਤੇ ਆਏ ਹੁੰਨੇ ਆ ਤਾਂ ਫਿਰ ਉਹ ਚੱਲੋ, ਫਿਰ ਨਾ ਕਿਸੇ ਤੇ ਗਿਲਾ ਕਰੋ, ਨਾ ਕਿਸੇ ਤੇ ਉਂਗਲ ਉਠਾਓ, ਕੰਮ ਕਰੋ ਆਪਦਾ ਬਸ, ਸਹੀ ਮੌਕੇ ਦਾ ਇੰਤਜ਼ਾਰ ਕਰੋ। ਚੰਗੀ ਕਹਾਣੀ, ਚੰਗਾ ਕਿਰਦਾਰ, ਚੰਗੀ ਟੀਮ ਤੁਹਾਡੇ ਹਿੱਸੇ ਜਿੱਦੇ ਆ ਗਈ, ਹਨਾ। ਹੁਣ ਜਦੋਂ ਗੈਂਗਸ ਆਫ ਵਾਸੇਪੁਰ ਬਣੀ ਆ, ਹੁਣ ਨਵਾਜ਼ੁਦੀਨ ਸਿੱਦੀਕੀ ਦੀ ਥਾਂ ਤੇ ਕੋਈ ਵੀ ਹੁੰਦਾ ਤਾਂ ਉਹ ਕਰੈਕਟਰ ਲਿਖਿਆ ਹੀ ਐਡਾ ਵਧੀਆ ਗਿਆ ਸੀ ਕਿ ਬਾਪ ਕਾ ਬਦਲਾ, ਭਾਈ ਕਾ ਬਦਲਾ, ਫੈਜ਼ਲ ਲੇਗਾ ਤੇਰਾ, ਹਨਾ। ਤਾਂ ਸ਼ਾਇਦ ਉਹਦੀ ਥਾਂ ਤੇ ਕੋਈ ਹੋਰ ਹੁੰਦਾ ਤਾਂ ਉਹ ਵੀ ਐਕਟਰ ਬਣ ਜਾਂਦਾ, ਹਨਾ। ਤਾਂ ਉਹ ਕਰੈਕਟਰ ਲਿਖੇ ਹੀ ਕਈ ਬਹੁਤ ਵਧੀਆ ਜਾਂਦੇ ਨੇ। ਤਾਂ ਓਨੈਸਟੀ ਨਾ ਛੱਡੋ, ਇਮਾਨਦਾਰੀ ਨਾ ਛੱਡੋ, ਤੁਹਾਨੂੰ ਵਾਹਿਗੁਰੂ ਦੇਵੇਗਾ।
ਬਹੁਤ ਬਹੁਤ ਧੰਨਵਾਦ ਸਰ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ।
Thank you, thank you ਤੁਹਾਡਾ ਵੀ ਜੀ, thank you, thank you.
ਤਾਂ ਇੱਦਾਂ ਦੇ ਪੋਡਕਾਸਟ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤਦ ਤੱਕ ਦੇ ਲਈ ਧੰਨਵਾਦ।